ABC Punjab ਦੇ ਵਿਸ਼ੇਸ਼ ਬੁਲੇਟਿਨ ਦੇਸ਼ ਦਾ ਖ਼ਬਰਨਾਮਾ ਵਿੱਚ ਤੁਹਾਡਾ ਸਵਾਗਤ ਹੈ। ਪਹਿਲਾਂ ਅੱਜ ਦੀਆਂ ਦੇਸ਼ ਪੱਧਰ ਦੀਆਂ ਪ੍ਰਮੁੱਖ ਖਬਰਾਂ। ਦੇਸ਼ ਦੇ ਪ੍ਰਧਾਨ ਮੰਤਰੀ narendra modi ਬਿਹਾਰ ਤੋਂ ਲੋਕ ਸਭਾ ਚੋਣਾਂ ਦੀ ਮੁਹਿੰਮ ਦਾ ਕਰਨਗੇ ਆਗਾਜ਼, 13 january ਨੂੰ ਕਰਨਗੇ ਪਹਿਲੀ ਰੈਲੀ। aam aadmi party ਦੇ ਕੌਮੀ ਕਨਵੀਨਰ arvind kejriwal ਨੇ ਜੇਲ੍ਹ ਵਿੱਚ ਬੰਦ aam aadmi party ਦੇ ਵਿਧਾਇਕ ਨੂੰ ਬਣਾਇਆ ਲੋਕ ਸਭਾ ਚੋਣਾਂ ਵਾਸਤੇ ਉਮੀਦਵਾਰ। ਹਮਲੇ ਦੇ ਇੱਕ ਦਿਨ ਤੋਂ ਬਾਅਦ ਹੁਣ ਈਡੀ ਤੇ ਕੀਤਾ ਗਿਆ ਪਰਚਾ ਦਰਜ। ਅਸਮ 'ਚ ਭਾਰਤੀ ਸੈਨਾ ਦਾ ਸੁਪਰ 30 ਪ੍ਰੋਗਰਾਮ ਸ਼ੁਰੂ। ਜੈਟ ਏਅਰਵੇਜ਼ ਦੇ ਫਾਊਂਡਰ ਕੋਰਟ ਦੇ ਵਿੱਚ ਉੱਚੀ ਉੱਚੀ ਰੋਏ। ਦਿੱਲੀ ਦੇ ਸਾਰੇ ਡੀਐਮ ਅੱਜ ਦੀ ਰਾਤ ਪਿੰਡਾਂ ਵਿੱਚ ਗੁਜ਼ਾਰਨਗੇ। ਭਜਨ ਲਾਲ ਸਰਕਾਰ ਨੇ ਰਾਜਸਥਾਨ ਵਿੱਚ ਸੀਬੀਆਈ ਜਾਂਚ ਤੋਂ ਰੋਕ ਹਟਾਈ। ਹੁਣ ਖਬਰਾਂ ਵਿਸਤਾਰ ਨਾਲ। ਦੇਸ਼ ਦੇ ਪ੍ਰਧਾਨ ਮੰਤਰੀ narendra modi 2024 ਦੀਆਂ ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਬਿਹਾਰ ਤੋਂ ਚੋਣ ਰੈਲੀ ਦੇ ਜ਼ਰੀਏ ਲੋਕ ਸਭਾ ਚੋਣਾਂ ਦਾ ਆਗਾਜ਼ ਕਰ ਸਕਦੇ ਨੇ। ਇੱਕ ਨਿਊਜ਼ ਏਜੰਸੀ ਮੁਤਾਬਕ ਭਾਰਤੀ ਜਨਤਾ ਪਾਰਟੀ ਵੱਲੋਂ 13 january ਨੂੰ ਪ੍ਰਾਈਮ ਮਿਨਿਸਟਰ narendra modi ਬਿਹਾਰ ਦੇ ਚੰਪਾਰਨ ਦੇ ਬੇਤੀਆ ਵਿੱਚ ਰੈਲੀ ਨੂੰ ਸੰਬੋਧਨ ਕਰਨਗੇ। ਉਹ ਰਮਣ ਮੈਦਾਨ ਵਿੱਚ ਇੱਕ ਜਨਸਭਾ ਵੀ ਕਰਨਗੇ। ਇਸੇ ਦਿਨ ਉਹ ਝਾਰਖੰਡ ਦੇ ਧਨਬਾਦ ਵੀ ਜਾ ਸਕਦੇ ਨੇ। ਭਾਰਤੀ ਜਨਤਾ ਪਾਰਟੀ ਦੇ ਜਾਣਕਾਰਾਂ ਮੁਤਾਬਕ 13 january ਨੂੰ ਬੇਤੀਆ ਵਿੱਚ ਪ੍ਰਾਈਮ ਮਿਨਿਸਟਰ narendra modi ਬਿਹਾਰ ਦੇ ਵੱਖ-ਵੱਖ ਸੜਕਾਂ ਅਤੇ ਕੇਂਦਰੀ ਯੋਜਨਾਵਾਂ ਦਾ ਉਦਘਾਟਨ ਅਤੇ ਨੀਂਹ ਪੱਥਰ ਵੀ ਰੱਖਣਗੇ। 2014 ਲੋਕ ਸਭਾ ਚੋਣਾਂ ਤੋਂ ਬਾਅਦ ਉਹਨਾਂ ਦੀ ਪਹਿਲੀ ਵਾਰ ਹੋਵੇਗਾ ਕਿ ਜਦੋਂ ਭਾਰਤੀ ਜਨਤਾ ਪਾਰਟੀ ਆਪਣੇ ਸਭ ਤੋਂ ਪੁਰਾਣੇ ਸਹਿਯੋਗੀ ਜਨਤਾ ਦਲ ਯੂ ਦੇ ਬਿਨਾਂ ਹੀ ਚੁਣਾਵੀ ਮੈਦਾਨ ਵਿੱਚ ਉਤਰਨਗੇ। 15 january ਯਾਨੀ ਮਕਰ ਸੰਕ੍ਰਾਂਤ ਵਾਲੇ ਦਿਨ ਭਾਰਤੀ ਜਨਤਾ ਪਾਰਟੀ ਰਾਜ ਵਿੱਚ ਕਈ ਜਨ ਸਭਾਵਾਂ ਤੇ ਰੈਲੀਆਂ ਨੂੰ ਸੰਬੋਧਨ ਕਰਨਗੇ। ਖੁਦ ਦੇਸ਼ ਦੇ ਪ੍ਰਧਾਨ ਮੰਤਰੀ narendra modi ਬੇਗੂਸਰਾਏ, ਬੇਤੀਆ ਤੇ ਔਰੰਗਾਬਾਦ ਵਿੱਚ ਵੀ ਤਿੰਨ ਰੈਲੀਆਂ ਨੂੰ ਸੰਬੋਧਨ ਕਰਨਗੇ। ਪਾਰਟੀ ਇਸ ਵਾਰ ਲੋਕ ਜਨਸ਼ਕਤੀ ਪਾਰਟੀ ਦੇ ਨਾਲ ਮਿਲ ਕੇ ਹੀ 40 ਸੀਟਾਂ ਦੇ ਨਾਲ ਮੈਦਾਨ ਵਿੱਚ ਉਤਰੇਗੀ। ਪ੍ਰਧਾਨ ਮੰਤਰੀ narendra modi ਦੇ ਪ੍ਰੋਗਰਾਮ ਤੋਂ ਬਾਅਦ ਕੌਮੀ ਭਾਰਤੀ ਜਨਤਾ ਪਾਰਟੀ ਦੇ ਪ੍ਰਧਾਨ ਜੇਪੀ ਨੱਡਾ ਅਤੇ ਗ੍ਰਹਿ ਮੰਤਰੀ ਅਮਿਤ ਸ਼ਾਹ january ਅਤੇ ਫਰਵਰੀ ਵਿੱਚ ਵੀ ਕੰਪੇਨ ਵਿੱਚ ਸ਼ਾਮਲ ਹੋਣਗੇ। ਅਮਿਤ ਸ਼ਾਹ january ਅਤੇ ਫਰਵਰੀ ਵਿੱਚ ਸੀਤਾਮੜ੍ਹੀ, ਮਧੇਪੁਰਾ ਅਤੇ ਨਾਲੰਦਾ ਵਿੱਚ ਲੋਕ ਜਿਹੜੀਆਂ ਰੈਲੀਆਂ ਨੂੰ ਸੰਬੋਧਨ ਕਰਨਗੇ। ਉਹ ਦੂਜੇ ਪਾਸੇ ਜੇਪੀ ਨੱਡਾ ਬਿਹਾਰ ਦੇ ਸੀਮਾਂਚਲ ਅਤੇ ਪੂਰਬੀ ਇਲਾਕਿਆਂ ਵਿੱਚ ਰੈਲੀ ਨੂੰ ਸੰਬੋਧਨ ਕਰਨਗੇ। ਬਿਹਾਰ ਵਿੱਚ ਲੋਕ ਸਭਾ ਦੀਆਂ ਕੁੱਲ 40 ਸੀਟਾਂ ਨੇ। 2019 ਵਿੱਚ ਹੋਈ ਲੋਕ ਸਭਾ ਚੋਣਾਂ ਵਿੱਚ ਐਨਡੀਏ ਨੂੰ 39 ਸੀਟਾਂ ਤੇ ਜਿੱਤ ਪ੍ਰਾਪਤ ਹੋਈ ਸੀ। ਉਦੋਂ ਨਿਤੀਸ਼ ਕੁਮਾਰ ਦੀ ਜਨਤਾ ਦਲ ਯੂ ਦੇ ਨਾਲ ਭਾਜਪਾ ਦਾ ਗੱਠਜੋੜ ਸੀ। ਨਿਤੀਸ਼ ਨੇ ਐਨਡੀਏ ਤੋਂ ਅਲੱਗ ਹੋਣ ਤੋਂ ਬਾਅਦ ਭਾਰਤੀ ਜਨਤਾ ਪਾਰਟੀ ਕੋਲ 17 ਅਤੇ ਜਨਤਾ ਦਲ ਯੂ ਕੋਲ 16 ਸੀਟਾਂ ਹਨ। ਇਸ ਤੋਂ ਇਲਾਵਾ ਭਾਰਤੀ ਜਨਤਾ ਪਾਰਟੀ ਦੀ ਸਹਿਯੋਗੀ ਲੋਕ ਜਨਸ਼ਕਤੀ ਪਾਰਟੀ ਕੋਲ 6, ਇੱਕ ਸੀਟ ਕਾਂਗਰਸ ਖਾਤੇ ਵਿੱਚ ਗਈ ਸੀ। ਆਰਜੇਡੀ ਦੇ ਕੋਲ ਇੱਕ ਵੀ ਸੀਟ ਨਹੀਂ ਹੈ। aam aadmi party ਨੇ ਜੇਲ੍ਹ ਵਿੱਚ ਬੰਦ ਆਪਣੇ ਵਿਧਾਇਕ ਚੇਤਰ ਵਸਾਵਾ ਨੂੰ ਗੁਜਰਾਤ ਦੇ ਭਰੂਚ ਲੋਕ ਸਭਾ ਸੀਟ ਤੋਂ ਪਾਰਟੀ ਦਾ ਉਮੀਦਵਾਰ ਬਣਾ ਦਿੱਤਾ। ਦਿੱਲੀ ਦੇ ਮੁੱਖ ਮੰਤਰੀ arvind kejriwal ਨੇ ਨੇਤਾਂਗਰ ਵਿੱਚ ਰੈਲੀ ਨੂੰ ਸੰਬੋਧਨ ਕਰਦੇ ਹੋਏ ਇਸ ਗੱਲ ਦੀ ਘੋਸ਼ਣਾ ਕੀਤੀ। ਕੇਜਰੀਵਾਲ ਸੂਬੇ ਵਿੱਚ 2 ਦਿਨ ਦੇ ਦੌਰੇ ਤੇ ਨੇ। ਚੇਤਰ ਵਸਾਵਾ ਗੁਜਰਾਤ ਦੀ ਦੇਦੀਆਪਾੜਾ ਤੋਂ ਪਾਰਟੀ ਦੇ ਇਕਲੌਤੇ ਵਿਧਾਇਕ ਨੇ। ਵਸਾਵਾ ਫਿਲਹਾਲ ਜੰਗਲਾਤ ਵਿਭਾਗ ਨਾਲ ਜੁੜੇ ਇੱਕ ਮਾਮਲੇ ਕਾਰਨ ਜੇਲ੍ਹ ਵਿੱਚ ਬੰਦ ਨੇ। ਚੈਤਰ ਦੇ ਸਮਰਥਨ ਵਿੱਚ arvind kejriwal ਜਨਸਭਾ ਨੂੰ ਸੰਬੋਧਨ ਕਰਨ ਵਾਸਤੇ ਪਹੁੰਚੇ ਸੀ। ਉਹਨਾਂ ਕਿਹਾ ਕਿ ਇਹ ਆਦੀਵਾਸੀ ਭਾਈਚਾਰੇ ਦੇ ਸਨਮਾਨ ਦੀ ਲੜਾਈ ਹੈ। ਅਸੀਂ ਭਾਰਤੀ ਜਨਤਾ ਪਾਰਟੀ ਨੂੰ ਸਪਸ਼ਟ ਸੰਦੇਸ਼ ਦੇਣਾ ਚਾਹੁੰਦੇ ਕਿ ਜੇ ਅਪਮਾਨ ਹੁਣ ਬਰਦਾਸ਼ਤ ਨਹੀਂ ਕੀਤਾ ਜਾਊਗਾ। ਕੇਜਰੀਵਾਲ ਸੋਮਵਾਰ ਨੂੰ ਜੇਲ੍ਹ ਵਿੱਚ ਵਸਾਵਾ ਨੂੰ ਵੀ ਮਿਲਣ ਜਾਣਗੇ। ਕੇਜਰੀਵਾਲ ਸ਼ਨੀਵਾਰ ਨੂੰ ਗੁਜਰਾਤ ਜਾਣਾ ਸੀ, ਲੇਕਿਨ ਦਿੱਲੀ ਵਿੱਚ 2024 2025 ਦੇ ਮੱਦੇਨਜ਼ਰ ਬਜਟ ਦੇ ਮੀਟਿੰਗ ਸੀ, ਜਿਸ ਕਰਕੇ ਉਹਨਾਂ ਨੇ ਆਪਣਾ ਦੌਰਾ ਟਾਲ ਦਿੱਤਾ ਸੀ। ਹੁਣ ਉਹਨਾਂ ਦਾ ਦੌਰਾ, ਗੁਜਰਾਤ ਦੌਰਾ ਜਿਹੜਾ 3 ਦਿਨਾਂ ਦੀ ਬਜਾਏ 2 ਦਿਨ ਦਾ ਹੋ ਗਿਆ ਹੈ। arvind kejriwal ਸੋਮਵਾਰ ਨੂੰ ਜੇਲ੍ਹ 'ਚ ਬੰਦ ਚੇਤਾਰ ਵਸਾਵਾ ਦੇ ਨਾਲ ਮੁਲਾਕਾਤ ਕਰਕੇ ਕੇਜਰੀਵਾਲ ਵਿਧਾਇਕ ਤੇ ਇਲਜ਼ਾਮ ਨੇ ਕਿ ਉਹਨਾਂ ਨੇ ਨਰਮਦਾ ਜ਼ਿਲ੍ਹੇ ਦੇ ਜਨ ਵਿਭਾਗ ਦੇ ਇੱਕ ਕਰਮਚਾਰੀ ਨੂੰ ਆਪਣੇ ਘਰ ਬੁਲਾ ਕੇ ਕੁੱਟਿਆ ਸੀ। ਇਸ ਤੋਂ ਇਲਾਵਾ ਫਾਇਰਿੰਗ ਕਰਕੇ ਜਾਨੋਂ ਮਾਰਨ ਦੀ ਧਮਕੀ ਵੀ ਦਿੱਤੀ ਹੈ, ਦੋਸ਼ ਲੱਗੇ ਸੀ। 4 ਨਵੰਬਰ ਨੂੰ FIR ਦਰਜ ਹੋਣ ਤੋਂ ਬਾਅਦ ਉਹ ਫਰਾਰ ਹੋ ਗਏ ਸੀ। ਹਾਈ ਕੋਰਟ ਵਿੱਚ ਉਹਨਾਂ ਨੂੰ ਐਂਟੀਸਪੇਟਰੀ ਨਹੀਂ ਮਿਲੀ ਸੀ, ਜਿਸ ਕਰਕੇ ਉਹਨਾਂ ਨੂੰ ਬਾਅਦ 'ਚ ਉਹਨਾਂ ਨੇ ਪੁਲਿਸ ਅੱਗੇ ਆਤਮ ਸਮਰਪਣ ਕਰ ਦਿੱਤਾ ਸੀ। ਪੱਛਮੀ ਬੰਗਾਲ ਪੁਲਿਸ ਨੇ ਸ਼ਨੀਵਾਰ ਨੂੰ ਈਡੀ ਦੀ ਉਸ ਟੀਮ ਤੇ ਅਧਿਕਾਰੀਆਂ ਤੇ ਕੇਸ ਦਰਜ ਕਰ ਦਿੱਤਾ, ਜਿਨ੍ਹਾਂ ਨੇ ਸ਼ੁੱਕਰਵਾਰ ਨੂੰ ਨਾਰਥ 24 ਪਰਗਨਾ ਜ਼ਿਲ੍ਹੇ ਦੇ ਸੰਦੇਸ਼ ਖਾਲੀ ਇਲਾਕੇ ਵਿੱਚ ਭੀੜ ਤੇ ਹਮਲਾ ਕੀਤਾ ਸੀ। ਅਧਿਕਾਰੀਆਂ ਦੇ ਖਿਲਾਫ ਘਰ ਵਿੱਚ ਜਬਰਨ ਵੜਨ ਅਤੇ ਔਰਤ ਦੇ ਨਾਲ ਛੇੜਛਾੜ ਦੇ ਆਰੋਪ ਲੱਗੇ ਨੇ। ਇਹ ਅਧਿਕਾਰੀ ਰਾਸ਼ਨ ਘੁਟਾਲੇ ਦੇ ਤਹਿਤ ਨਾਰਥ 24 ਪਰਗਨਾ ਜ਼ਿਲ੍ਹੇ ਵਿੱਚ ਟੀਐਮਸੀ ਜ਼ਿਲ੍ਹਾ ਪ੍ਰਧਾਨ ਅਤੇ ਮੈਂਬਰ ਸ਼ਾਹਜਹਾਂ ਸ਼ੇਖ ਦੇ ਘਰ ਤਲਾਸ਼ੀ ਲੈਣ ਜਾ ਰਹੇ ਸੀ, ਲੇਕਿਨ ਹਮਲੇ ਦੀ ਵਜ੍ਹਾ ਨਾਲ ਉਹਨਾਂ ਨੂੰ ਵਾਪਸ ਆਉਣਾ ਪਿਆ ਸੀ। ਹਮਲੇ ਦੇ ਅਗਲੇ ਦਿਨ ਯਾਨੀ 6 ਜਨਵਰੀ ਪੁਲਿਸ ਨੇ ਇਸ ਮਾਮਲੇ 3 ਮੁਕੱਦਮੇ ਦਰਜ ਕੀਤੇ ਨੇ। ਇੱਕ FIR agency ਦੇ ਅਧਿਕਾਰੀਆਂ ਖਿਲਾਫ ਤੇ 2 FIR ਅਣਪਛਾਤੇ ਲੋਕਾਂ ਦੇ ਖਿਲਾਫ ਦਰਜ ਕੀਤੀ ਗਈ ਹੈ। ਉਧਰ ਈਡੀ ਦੀ ਤਰਫੋਂ ਟੀਐਮਸੀ ਨੇਤਾ ਸ਼ਾਹਜਹਾਂ ਸ਼ੇਖ ਦੇ ਲਈ ਲੁੱਕ ਆਊਟ ਸਰਕੂਲਰ ਵੀ ਜਾਰੀ ਕਰਨ ਤੇ ਕਾਂਗਰਸ ਪਾਰਟੀ ਦੇ ਨੇਤਾ ਅਧੀਰ ਰੰਜਨ ਚੌਧਰੀ ਨੇ ਕਿਹਾ ਕਿ ਲੁੱਕ ਆਊਟ ਨੋਟਿਸ ਜਾਰੀ ਕਰਕੇ ਈਡੀ ਕੀ ਕਰ ਲਵੇਗੀ, ਈਡੀ ਖੁਦ ਈਡੀਅਟ ਹੈ। ਕਾਂਗਰਸ ਨੇਤਾ ਅਧੀਰ ਰੰਜਨ ਨੇ ਕਿਹਾ ਕਿ ਟੀਐਮਸੀ ਪਾਰਟੀ ਈਡੀ ਨੂੰ ਦੇਖ ਲਵੇਗੀ, ਟੀਐਮਸੀ ਆਪਣੇ ਖਤਰਨਾਕ ਸਦੱਸਿਆਂ ਨੂੰ ਬਚਾਉਣ ਦੇ ਲਈ ਕੰਮ ਕਰਦੀ, ਇਹ ਸਰਕਾਰ ਲੁੱਕ ਆਊਟ ਆਫਟਰ ਸਰਕਾਰ ਹੈ। ਲੁੱਕ ਆਊਟ ਸਰਕੂਲਰ ਦੀ ਕਿਆ ਉਹਨਾਂ ਕਿਹਾ ਲੋੜ ਹੈ, ਉਹਨਾਂ ਤੋਂ ਇਲਾਵਾ ਬਾਰਡਰ ਨਹੀਂ ਬੰਦ ਨਹੀਂ, ਇਹਨਾਂ ਨੂੰ ਵੱਡੇ ਵੱਡੇ ਦਾਅਵੇ ਨਹੀਂ ਕਰਨੇ ਚਾਹੀਦੇ, ਚਾਹੇ ਬੀਜੇਪੀ ਦੇ ਬਾਰੇ ਹੋ, ਚਾਹੇ ਈਡੀ ਦੇ ਬਾਰੇ ਹੋ ਜਾਂ ਫਿਰ ਸੀਬੀਆਈ ਦੇ। ਅਸਮ 'ਚ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ 30 ਨੌਜਵਾਨਾਂ ਨੂੰ ਭਾਰਤੀ ਸੈਨਾ ਦੇ ਸੁਪਰ 30 ਪ੍ਰੋਗਰਾਮ ਦੇ ਤਹਿਤ ਅਫਸਰ ਬਣਨ ਦੀ ਟ੍ਰੇਨਿੰਗ ਦਿੱਤੀ ਜਾ ਰਹੀ ਹੈ। ਇਹਨਾਂ ਨੌਜਵਾਨਾਂ ਦੀ ਕੜੀ ਪ੍ਰਕਿਰਿਆ ਤੋਂ ਬਾਅਦ ਚੁਣਿਆ ਗਿਆ। ਇਹਨਾਂ ਦੀ ਟ੍ਰੇਨਿੰਗ ਸੋਮਵਾਰ ਤੋਂ ਤਮੂਲਪੁਰ ਵਿੱਚ ਸ਼ੁਰੂ ਹੋਵੇਗੀ। ਇਹਨਾਂ ਨੂੰ ਸਰਵਿਸ ਸਿਲੈਕਸ਼ਨ ਬੋਰਡ ਦੀ ਸਿਲੈਕਸ਼ਨ ਪ੍ਰੋਸੈਸ ਦੇ ਲਈ ਤਿਆਰ ਕੀਤਾ ਜਾਊਗਾ। ਸੂਬੇ ਵਿੱਚ ਦੇ ਨੌਜਵਾਨਾਂ ਨੂੰ ਸੈਨਾ ਵਿੱਚ ਅਫਸਰ ਰੈਂਕ ਭਰਤੀ ਕਰਨ ਲਈ ਪ੍ਰੇਰਿਤ ਕਰਨ ਦੇ ਨਾਲ ਮਕਸਦ ਨਾਲ ਸੈਨਾ ਨੇ ਇਹ ਪ੍ਰੋਗਰਾਮ ਸ਼ੁਰੂ ਕੀਤਾ। ਇਹਨਾਂ ਵਿੱਚ ਸੂਬੇ ਵਿੱਚ ਇਸ ਤਰੀਕੇ ਨਾਲ ਦੂਸਰਾ ਪ੍ਰੋਗਰਾਮ, ਇਸ ਤੋਂ ਪਹਿਲਾਂ ਨਵੰਬਰ 2023 ਵਿੱਚ ਡਿਬਰੂਗੜ੍ਹ ਵਿੱਚ ਇੱਕ ਟ੍ਰੇਨਿੰਗ ਪ੍ਰੋਗਰਾਮ ਵੀ ਸ਼ੁਰੂ ਕੀਤਾ ਗਿਆ ਸੀ। ਲੈਫਟੀਨੈਂਟ ਕਰਨਲ ਮਹਿੰਦਰ ਰਾਵਤ ਦੇ ਮੁਤਾਬਕ ਸੈਨਾ ਨੇ ਇਸ ਪ੍ਰੋਗਰਾਮ ਨੂੰ ਰਾਜ ਸਰਕਾਰ ਨੂੰ ਸਪੋਰਟ ਕੀਤਾ। National Integrated and Education Development Organisation ਨਾਮ ਦਾ ਇੱਕ ਐਨਜੀਓ ਇਸ ਪ੍ਰੋਗਰਾਮ ਵਿੱਚ ਭਾਰਤੀ ਸੈਨਾ ਦੀ ਮਦਦ ਕਰ ਰਿਹਾ। ਪਿਛਲੇ ਹਫ਼ਤੇ ਹੀ ਸੈਨਾ ਨੇ NIEDO ਦੇ ਨਾਲ ਇੱਕ ਐਗਰੀਮੈਂਟ ਵੀ ਸਾਈਨ ਕੀਤਾ ਹੈ।
ਡਿਫੈਂਸ ਵਿਭਾਗ ਦੇ ਬੁਲਾਰੇ ਲੈਫਟੀਨੈਂਟ ਕਰਨਲ ਮਹਿੰਦਰ ਰਾਵਤ ਨੇ ਦੱਸਿਆ ਕਿ ਸੈਨਾ ਦੇ ਲੋਅ ਰੈਂਕ ਤੇ ਅਸਮ ਦੇ ਨੌਜਵਾਨਾਂ ਦੀ ਇੱਕ ਵੱਡੀ ਸੰਖਿਆ, ਲੇਕਿਨ ਅਫਸਰ ਲੈਵਲ ਤੇ ਨੌਜਵਾਨਾਂ ਦੀ ਗਿਣਤੀ ਘੱਟ ਹੈ। ਇਹ ਪ੍ਰੋਗਰਾਮ ਸੈਨਾ ਦੇ ਈਸਟਰਨ ਕਮਾਂਡ ਵੱਲੋਂ ਸ਼ੁਰੂ ਕੀਤਾ ਗਿਆ, ਜਿਹਦੇ ਨਾਲ ਪ੍ਰਤਿਭਾਸ਼ਾਲੀ ਸਟੂਡੈਂਟ ਨੂੰ ਅਫਸਰ ਦੇ ਤੌਰ ਤੇ ਸੈਨਾ ਵਿੱਚ ਭਰਤੀ ਹੋਣ ਲਈ ਪ੍ਰੇਰਿਤ ਕੀਤਾ ਜਾ ਸਕੇ ਤੇ ਉਹਨਾਂ ਦੀ ਮਦਦ ਕੀਤੀ ਜਾ ਸਕੇ। ਉਹਨਾਂ ਕਿਹਾ ਕਿ ਜੇ ਤਮੂਲਪੁਰ ਦੇ ਆਰਮੀ ਸਟੇਸ਼ਨ ਤੇ ਹੋਣ ਵਾਲਾ ਇੱਕ ਰੈਜ਼ੀਡੈਂਸ਼ੀਅਲ ਪ੍ਰੋਗਰਾਮ ਹੋ ਗਿਆ, ਜਿਸ ਵਿੱਚ ਇਸ ਸਾਲ ਸਟੂਡੈਂਟ ਦੇ ਦੋ ਬੈਚ ਇੰਡਕਟ ਕੀਤੇ ਜਾਣਗੇ। ਦੂਸਰਾ ਬੈਚ ਅਪ੍ਰੈਲ ਵਿੱਚ ਆਏਗਾ ਤੇ ਸਾਰੇ ਵਿਦਿਆਰਥੀ ਜੋ ਲਿਖਤ ਪ੍ਰੀਖਿਆ ਤੋਂ ਬਾਅਦ ਪਾਸ ਕਰਨਗੇ, ਉਹਨਾਂ ਨੂੰ ਫਿਰ ਐਸਐਸਬੀ ਦੇ ਅਗਲੇ ਫੇਸ ਵਾਸਤੇ ਸਿਲੈਕਸ਼ਨ ਲਈ ਤਿਆਰੀ ਕਰਨ ਵਿੱਚ ਮਦਦ ਦਿੱਤੀ ਜਾਵੇਗੀ। ਕੈਨਰਾ ਬੈਂਕ ਦੇ ਨਾਲ ਧੋਖੇਧੜੀ ਦੇ ਦੋਸ਼ ਵਿੱਚ ਜੈਟ ਏਅਰਵੇਜ਼ ਦੇ ਫਾਊਂਡਰ naresh goyal ਨੂੰ 6 january ਬੰਬਈ ਦੇ ਵਿੱਚ ਸਪੈਸ਼ਲ ਕੋਰਟ ਦੇ ਵਿੱਚ ਸਾਹਮਣੇ ਪੇਸ਼ ਕੀਤਾ ਗਿਆ। ਉਹਨਾਂ ਨੇ ਕੋਰਟ ਵਿੱਚ ਕਿਹਾ ਕਿ ਮੈਂ ਜ਼ਿੰਦਗੀ ਦੀ ਆਸ ਖੋ ਚੁੱਕਾ ਗਾ, ਮੇਰੀ ਸਿਹਤ ਬਹੁਤ ਖਰਾਬ ਹੋ ਚੁੱਕੀ ਹੈ, ਬਿਹਤਰ ਹੋਏ ਕਿ ਮੈਂ ਜੇਲ੍ਹ ਵਿੱਚ ਮਰ ਜਾਵਾਂ। ਇਹ ਕਹਿਣ ਦੇ ਨਾਲ ਹੀ naresh goyal ਨੇ ਕੋਰਟ ਵਿੱਚ ਹੱਥ ਜੋੜ ਦਿੱਤੇ ਤੇ ਰੋਣਾ ਸ਼ੁਰੂ ਕਰ ਦਿੱਤਾ। ਗੋਇਲ ਨੇ ਅੱਗੇ ਕਿਹਾ ਕਿ ਮੈਨੂੰ ਆਪਣੀ ਪਤਨੀ ਨੀਤਾ ਦੀ ਕਮੀ ਵੀ ਬਹੁਤ ਖੜਕ ਰਹੀ ਆ, ਉਹ ਕੈਂਸਰ ਦੀ ਲਾਸਟ ਸਟੇਜ ਵਿੱਚ। ਇਸ ਤੋਂ ਬਾਅਦ ਜੱਜ ਨੇ ਕਿਹਾ ਕਿ ਤੁਹਾਨੂੰ ਬੇਸਹਾਰਾ ਨਹੀਂ ਛੱਡਿਆ ਜਾਵੇਗਾ। ਨਰੇਸ਼ ਨੇ ਸਪੈਸ਼ਲ ਜੱਜ ਐਮਜੀ ਦੇਸ਼ਪਾਂਡੇ ਦੇ ਸਾਹਮਣੇ ਆਪਣੀ ਜ਼ਮਾਨਤ ਅਰਜ਼ੀ ਦਾਇਰ ਕੀਤੀ ਸੀ। ਉਹਨਾਂ ਨੇ ਅਦਾਲਤ ਵਿੱਚ ਪੇਸ਼ ਕੀਤਾ ਗਿਆ। ਕਾਰਵਾਈ ਦੇ ਦੌਰਾਨ ਉਹਨਾਂ ਨੇ ਵਿਅਕਤੀਗਤ ਜਿਹੜੀ ਸੁਣਵਾਈ ਦੇ ਦੌਰਾਨ ਅਪੀਲ ਕੀਤੀ ਕਿ ਜਿਸ ਨੂੰ ਫਿਰ ਜੱਜ ਨੇ ਸਵੀਕਾਰ ਕਰ ਲਿਆ। ਗੋਇਲ ਤੇ ਕੈਨਰਾ ਬੈਂਕ ਦੇ ਨਾਲ ਮਿਲ ਕੇ 538 ਕਰੋੜ ਰੁਪਏ ਦੀ ਧੋਖਾਧੜੀ ਦਾ ਦੋਸ਼ ਹੈ। ਈਡੀ ਨੇ ਕਥਿਤ ਬੈਂਕ ਧੋਖਾਧੜੀ ਦੇ ਸਿਲਸਿਲੇ ਵਿੱਚ ਪਿਛਲੇ ਸਾਲ ਹੀ ਸਤੰਬਰ ਨੂੰ ਮਹੀਨੇ ਵਿੱਚ naresh goyal ਨੂੰ ਗ੍ਰਿਫਤਾਰ ਕੀਤਾ ਸੀ ਤੇ ਉਹ ਹਾਲੇ ਨਿਆਇਕ ਹਿਰਾਸਤ ਵਿੱਚ ਹੈ। ਦਿੱਲੀ ਦੇ 11 ਜ਼ਿਲ੍ਹਿਆਂ ਦੇ ਡੀਐਮ, ਮਤਲਬ ਡਿਸਟ੍ਰਿਕਟ ਮੈਜਿਸਟ੍ਰੇਟ, ਪਿੰਡਾਂ ਵਿੱਚ ਅੱਜ ਰਾਤ ਤੱਕ ਜਾਣਗੇ। ਇੱਕ ਦਿਨ ਦੇ ਪ੍ਰਵਾਸ ਦੇ ਦੌਰਾਨ ਸਾਰੇ ਡੀਐਮ ਪਿੰਡ ਵਾਲਿਆਂ ਦੇ ਲੋਕਾਂ ਨਾਲ ਉਹ ਰਾਤ ਵੀ ਕੱਟਣਗੇ ਤੇ ਨਾਲ ਉਹਨਾਂ ਦੇ ਨਾਲ ਗੱਲਬਾਤ ਕਰਨਗੇ ਤੇ ਡਿਵੈਲਪਮੈਂਟ ਜਿਹੜੇ ਨੂੰ ਲੈ ਕੇ ਵੀ ਉਹ ਵਰਕ ਪਲਾਨ ਤਿਆਰ ਕਰਨਗੇ। ਦਿੱਲੀ ਦੇ ਉਪ ਰਾਜਪਾਲ ਵੀ ਕੇ ਸਕਸੈਨਾ ਨੇ ਅਧਿਕਾਰੀਆਂ ਨੂੰ ਨਿਰਦੇਸ਼ ਦਿੱਤੇ ਨੇ। ਉਹਨਾਂ ਨੇ ਦੱਸਿਆ ਕਿ ਦਿੱਲੀ ਦੇ 11 ਜ਼ਿਲ੍ਹਿਆਂ ਵਿੱਚ ਬਾਪਰੋਲਾ ਪੱਛਮੀ ਦਿੱਲੀ ਜ਼ਿਲ੍ਹਾ, ਤਾਤੇਸਰ ਗ੍ਰਾਮੀਣ ਉੱਤਰ ਪੱਛਮੀ ਜ਼ਿਲ੍ਹਾ, ਫਤਿਹਪੁਰ ਬੇਰੀ ਦੱਖਣੀ ਦਿੱਲੀ ਜ਼ਿਲ੍ਹਾ, ਚਿਲਾ ਸਰੋਂਦ ਬਾਂਗਰ ਪੂਰਬੀ ਦਿੱਲੀ ਜ਼ਿਲ੍ਹਾ ਅਤੇ ਪੱਲਾ ਉੱਤਰੀ ਜ਼ਿਲ੍ਹਾ ਨੂੰ ਇਸ ਪ੍ਰੋਗਰਾਮ ਲਈ ਚੁਣਿਆ ਗਿਆ ਹੈ। ਡੀਐਮ ਆਪਣੇ ਆਪਣੇ ਜ਼ਿਲ੍ਹਿਆਂ ਦੇ ਪਿੰਡਾਂ ਵਿੱਚ 7 january ਦੀ ਸਵੇਰੇ ਪਹੁੰਚੇ ਤੇ ਰਾਤ ਉੱਥੇ ਰੁਕਣਗੇ। ਇਸ ਦੌਰਾਨ ਉਹ ਪਿੰਡ ਵਾਲੇ ਲੋਕਾਂ ਨਾਲ ਮਿਲ ਕੇ ਇੱਕ ਸੰਵਾਦ ਸੈਸ਼ਨ ਪ੍ਰੋਗਰਾਮ ਵੀ ਆਯੋਜਿਤ ਕਰਨਗੇ ਤੇ ਉਹਨਾਂ ਦੀ ਫਿਰ ਉਹ delhi development authority ਦੀਆਂ ਯੋਜਨਾਵਾਂ ਨੂੰ ਲੈ ਕੇ ਵੀ ਇੱਕ ਖਾਕਾ ਤਿਆਰ ਕਰਨਗੇ। ਅਧਿਕਾਰੀਆਂ ਦੇ ਅਨੁਸਾਰ ਡੀਐਮ ਅੱਜ 11 ਵਜੇ ਹੀ ਅਗਲੇ 3 ਘੰਟੇ ਦੇ ਦੌਰਾਨ ਪਿੰਡਾਂ ਦੇ ਨਾਲ ਅਤੇ ਹੋਰ ਗਵਾਂਢੀ ਪਿੰਡਾਂ ਦੇ ਨਾਲ ਤੇ ਹੋਰ ਲੋਕਾਂ ਦੇ ਨਾਲ ਵੀ ਗੱਲਬਾਤ ਕਰਨਗੇ। ਦੁਪਹਿਰ 3 ਤੋਂ 6 ਵਜੇ ਤੱਕ ਵੱਖ-ਵੱਖ ਵਿਭਾਗਾਂ ਦੇ ਅਧਿਕਾਰੀਆਂ ਦੇ ਨਾਲ ਪਿਛਲੇ ਸੰਵਾਦ ਪ੍ਰੋਗਰਾਮ ਦੌਰਾਨ ਨਵੇਂ ਕੰਮਾਂ ਦਾ ਨਿਰੀਖਣ ਵੀ ਕਰਨਗੇ। 6 ਤੋਂ 7 ਵਜੇ ਤੱਕ ਪਿੰਡ ਵਾਲਿਆਂ ਦੇ ਨਾਲ ਉਹ ਚਰਚਾ ਕਰਨਗੇ। ਫਿਰ ਉਹ ਲੋਕ ਅਧਿਕਾਰੀਆਂ ਨਾਲ ਆਪਣੀਆਂ ਸ਼ਿਕਾਇਤਾਂ ਤੇ ਹੋਰ ਪੱਖ ਸਮਝਣਗੇ। ਰਾਤ ਭਰ ਪਿੰਡ ਵਿੱਚ ਰੁਕਣ ਤੋਂ ਬਾਅਦ ਡੀਐਮ ਅਗਲੇ ਦਿਨ 7-11 ਵਜੇ ਤੱਕ ਸੰਵਾਦ ਦਾ ਦੂਸਰਾ ਸੈਸ਼ਨ ਕਰਨਗੇ। ਇਸ ਤੋਂ ਬਾਅਦ ਵਿਕਾਸ ਯੋਜਨਾਵਾਂ ਦੇ ਲਈ ਅਸਥਾਈ ਰੋਡ ਮੈਪ ਵੀ ਸ਼ੇਅਰ ਕੀਤਾ ਜਾਊਗਾ। ਰਾਜ ਨਿਵਾਸ ਅਧਿਕਾਰੀਆਂ ਨੇ ਦੱਸਿਆ, ਇਸ ਮਹੀਨੇ ਦੀ ਸ਼ੁਰੂਆਤ 180 ਪਿੰਡਾਂ ਦੇ ਪ੍ਰਤੀਨਿਧੀਆਂ ਦੇ ਨਾਲ ਰਾਜ ਨਿਵਾਸ ਤੇ ਇੱਕ ਸੰਵਾਦ ਪ੍ਰੋਗਰਾਮ ਵੀ ਸ਼ੁਰੂ ਕੀਤਾ ਜਾਵੇਗਾ। ਇਸ ਤੋਂ ਬਾਅਦ ਐਲਜੀ ਨੇ ਸਾਰੇ ਡੀਐਮ ਨੂੰ ਆਪਣੇ ਜ਼ਿਲ੍ਹਿਆਂ ਦੇ ਵਿੱਚ ਪਿੰਡਾਂ ਵਿੱਚ ਜਾ ਕੇ ਇੱਕ ਇੱਕ ਰਾਤ ਗੁਜ਼ਾਰਨ ਦੇ ਵੀ ਨਿਰਦੇਸ਼ ਦਿੱਤੇ ਨੇ। LG Saxena Delhi development authority ਦੇ ਚੇਅਰਮੈਨ ਵੀ ਹਨ ਤੇ ਦਿੱਲੀ ਗ੍ਰਾਮੋਦਯ ਅਭਿਆਨ ਦੇ ਤਹਿਤ ਡੀਡੀ ਨੂੰ ਵਿਕਾਸ ਯੋਜਨਾਵਾਂ ਦੇ ਲਈ 800 ਕਰੋੜ ਰੁਪਏ ਤੋਂ ਵੱਧ ਦਾ ਫੰਡ ਵੀ ਦਿੱਤਾ ਗਿਆ ਹੈ। ਰਾਜਸਥਾਨ ਦੇ ਮੁੱਖ ਮੰਤਰੀ ਭਜਨ ਲਾਲ ਸਰਕਾਰ ਨੇ ਗਹਿਲੋਤ ਰਾਜ ਵਿੱਚ ਲੱਗੀ ਸੀਬੀਆਈ ਜਾਂਚ ਤੇ ਰੋਕ ਨੂੰ ਹਟਾ ਕੇ ਹੁਣ ਸਾਰੇ ਰਸਤੇ ਖੋਲ੍ਹ ਦਿੱਤੇ ਨੇ। ਹੁਣ ਸਿਫਾਰਸ਼ ਮਿਲਦੇ ਸੀਬੀਆਈ ਅਫਸਰ ਰਾਜਸਥਾਨ ਦੇ ਕਿਸੇ ਵੀ ਮਾਮਲੇ ਵਿੱਚ ਰੇਡ ਮਾਰ ਸਕਦੇ ਨੇ। ਇਸ ਫੈਸਲੇ ਤੋਂ ਬਾਅਦ ਉਹ ਪੰਜ ਮਾਮਲੇ ਫਿਰ ਚਰਚਾ ਵਿੱਚ ਆ ਗਏ ਨੇ, ਜਿਨ੍ਹਾਂ ਦੀ ਜਾਂਚ ਦਾ ਮੁੱਦਾ ਚੋਣਾਂ ਤੋਂ ਪਹਿਲਾਂ ਬੀਜੇਪੀ ਨੇ ਬੜੇ ਜ਼ੋਰ ਸ਼ੋਰ ਦੇ ਨਾਲ ਉਠਾਇਆ ਸੀ। ਘੋਸ਼ਣਾ ਪੱਤਰ ਵਿੱਚ ਦਿੱਤੇ ਵਾਅਦੇ ਮੁਤਾਬਕ ਹਾਲ ਹੀ ਪੇਪਰ ਲੀਕ ਮਾਮਲੇ ਵਿੱਚ ਐਸਆਈਟੀ ਦਾ ਗਠਨ ਤਾਂ ਕਰ ਦਿੱਤਾ ਗਿਆ ਸੀ, ਲੇਕਿਨ ਕੇਂਦਰ ਦਾ ਇਸ਼ਾਰਾ ਮਿਲਿਆ ਤਾਂ ਮਾਮਲੇ ਦੀ ਜਾਂਚ ਸੀਬੀਆਈ ਨੂੰ ਭੇਜੀ ਜਾ ਸਕਦੀ। ਅਗਰ ਸੀਬੀਆਈ ਦੇ ਸਾਰੇ ਪੰਜ ਮਾਮਲਿਆਂ ਦੀ ਫਾਈਲ ਖੋਲ੍ਹੀ ਗਈ ਤਾਂ ਉਹਨਾਂ ਦੀ ਜਾਂਚ ਵਿੱਚ ਸਾਬਕਾ ਮੁੱਖ ਮੰਤਰੀ ਅਸ਼ੋਕ ਗਹਿਲੋਤ, ਉਹਨਾਂ ਦੀ ਕੈਬਨਿਟ ਵਿੱਚ ਰਹੇ ਚਾਰ ਮੰਤਰੀਆਂ ਸਮੇਤ ਦੋ ਸੀਨੀਅਰ ਆਈਏਐਸ ਅਫਸਰ ਤੱਕ ਵੀ ਸੀਬੀਆਈ ਦੀ ਜਿਹੜੀ ਜਾਂਚ ਆ ਉਹ ਪਹੁੰਚ ਸਕਦੀ ਆ। ਸਭ ਤੋਂ ਪਹਿਲਾਂ ਇਸ ਮਸਲੇ ਵਿੱਚ ਦੱਸਿਆ ਜਾ ਰਿਹਾ ਕਿ ਇੱਕ ਫੋਨ ਟੈਪਿੰਗ ਮਾਮਲਾ ਵੀ ਚਰਚਾ ਦੇ ਵਿੱਚ ਹੈ, ਜਿਹਦੇ ਵਿੱਚ ਰਾਜਸਥਾਨ ਦੇ ਸਾਬਕਾ ਮੁੱਖ ਮੰਤਰੀ ਅਸ਼ੋਕ ਗਹਿਲੋਤ ਅਤੇ ਉਸ ਸਮੇਂ ਦੇ ਡਿਪਟੀ ਸੀਐਮ ਸਚਿਨ ਪਾਇਲਟ ਦੇ ਖੇਮੇ ਦੀ ਵਾੜਾਬੰਦੀ ਦੇ ਦੌਰਾਨ 15 ਜੁਲਾਈ 2020 ਨੂੰ ਤਿੰਨ ਆਡੀਓ ਕਲਿੱਪ ਮੀਡੀਆ ਨੂੰ WhatsApp group ਵਿੱਚ ਸ਼ੇਅਰ ਕੀਤਾ ਗਿਆ ਸੀ। ਇਸੇ ਤਰ੍ਹਾਂ ਪੇਪਰ ਲੀਕ ਮਾਮਲਾ, ਈਡੀ ਤੋਂ ਬਾਅਦ ਡਾਟਾ ਸਰਵੇ ਅਤੇ ਗਰਗ ਤੱਕ ਵੀ ਇਹ ਜਿਹੜੀ ਸੀਬੀਆਈ ਦੀ ਜਾਂਚ ਪਹੁੰਚ ਸਕਦੀ ਹੈ। ਇੱਕ ਹੋਰ ਕੇਸ ਦੇ ਵਿੱਚ ਚੰਬਲ ਰਿਵਰ ਫਰੰਟ ਹੈ, ਇਹਦੇ ਵਿੱਚ ਟੈਂਡਰ ਦੀ ਜਾਂਚ ਵਿੱਚ ਘਿਰ ਸਕਦੇ ਨੇ ਉੱਥੋਂ ਦੇ ਜਿਹੜੇ ਮੰਤਰੀ ਰਹਿ ਚੁੱਕੇ ਨੇ ਧਾਰੀਵਾਲ, ਜਿਸ ਤੇ ਦੋਸ਼ ਲੱਗੇ ਸੀ ਕਿ ਇਸ ਘੁਟਾਲੇ ਵਿੱਚ 500 ਕਰੋੜ ਤੋਂ ਜ਼ਿਆਦਾ ਘਪਲਾ ਕੀਤਾ ਗਿਆ। ਔਰ ਇਸ ਤੋਂ ਇਲਾਵਾ ਇੱਕ ਹੋਰ ਵੱਡਾ ਮਾਮਲਾ ਹੈ, ਜਿਹਦੇ 'ਚ ਦੱਸਿਆ ਜਾ ਰਿਹਾ ਕਿ ਜਲ ਜੀਵਨ ਮਿਸ਼ਨ, ਇਹਦੇ ਵਿੱਚ ਇਹ ਵੀ ਚਰਚਾ ਹੈ ਕਿ ਸਾਬਕਾ ਮੰਤਰੀ ਮਹੇਸ਼ ਜੋਸ਼ੀ ਅਤੇ ਸੀਨੀਅਰ ਆਈਏਐਸ ਆਫੀਸਰ ਸੁਬੇਦ ਅਗਰਵਾਲ ਵੀ ਸੀਬੀਆਈ ਦੀ ਰਡਾਰ ਤੇ ਆ ਸਕਦੇ ਨੇ। ਜਿਹੜਾ ਪੰਜਵਾਂ ਸਭ ਤੋਂ ਵੱਡਾ ਮਾਮਲਾ, ਉਹਦੇ 'ਚ ਹੈ ਕਿ ਇੱਕ ਸਕੱਤਰੇ ਦੀ ਅਲਮਾਰੀ ਵਿੱਚ ਕਰੀਬ 2.5 ਕਰੋੜ ਰੁਪਏ ਦਾ ਨਗਦ ਕੈਸ਼ ਅਤੇ ਗੋਲਡ ਮਿਲਿਆ ਸੀ। ਉਹਦੇ 'ਚ ਭਾਰਤੀ ਜਨਤਾ ਪਾਰਟੀ ਨੇ ਸੀਨੀਅਰ ਆਈਏਐਸ ਆਫੀਸਰ ਅਖਿਲ ਅਰੋੜਾ ਦੀ ਭੂਮਿਕਾ ਤੇ ਸਵਾਲ ਖੜ੍ਹੇ ਕੀਤੇ ਸੀ ਤੇ ਹੁਣ ਰਾਜਸਥਾਨ ਵਿੱਚ ਸੀਬੀਆਈ ਨੂੰ ਮਨਜ਼ੂਰੀ ਮਿਲ ਚੁੱਕੀ ਹੈ ਤੇ ਕਿਸੇ ਵੇਲੇ ਵੀ ਇਹ ਮਾਮਲੇ ਖੁੱਲ੍ਹ ਸਕਦੇ ਨੇ। ਭਾਰਤੀ ਇਲੈਕਸ਼ਨ ਕਮਿਸ਼ਨ 2024 ਦੀਆਂ ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਤਿਆਰੀਆਂ ਦੇ ਸਿਲਸਿਲੇ ਦੇ ਵਿੱਚ 8 ਜਨਵਰੀ ਨੂੰ ਰਾਜਾਂ ਦਾ ਦੌਰਾ ਕਰਨ ਦਾ ਸਫ਼ਰ ਸ਼ੁਰੂ ਕਰਨਗੇ। Chief Election Commissioner Rajiv Kumar, Election Commissioner Anup Pandey ਅਤੇ ਅਰੁਣ ਗੋਇਲ ਸਾਰੇ ਸੂਬਿਆਂ ਵਿੱਚ ਜਾ ਕੇ ਸਟੇਟ ਇਲੈਕਸ਼ਨ ਕਮਿਸ਼ਨ ਅਤੇ ਪ੍ਰਸ਼ਾਸਨ ਦੇ ਨਾਲ ਤਿਆਰੀਆਂ ਦਾ ਜਾਇਜ਼ਾ ਲੈਣਗੇ। ਇਲੈਕਸ਼ਨ ਕਮਿਸ਼ਨ ਵੱਲੋਂ ਆਪਣੇ ਦੌਰੇ ਦੀ ਸ਼ੁਰੂਆਤ ਦੱਖਣ ਦੇ ਰਾਜਾਂ ਤੋਂ ਸ਼ੁਰੂ ਕਰ ਸਕਦੀ। 8 ਜਨਵਰੀ ਨੂੰ ਚੋਣ ਕਮਿਸ਼ਨ ਦੀ ਟੀਮ ਸਭ ਤੋਂ ਪਹਿਲਾਂ ਆਂਧਰਾ ਪ੍ਰਦੇਸ਼ ਜਾਏਗੀ। ਇੱਥੇ ਲੋਕ ਸਭਾ ਚੋਣਾਂ ਦੇ ਨਾਲ ਵਿਧਾਨ ਸਭਾ ਦੀਆਂ 175 ਸੀਟਾਂ ਤੇ ਵੀ ਚੋਣਾਂ ਹੋਣ ਦੀਆਂ ਸੰਭਾਵਨਾ। ਹਾਲਾਂਕਿ ਇਸ ਤੋਂ ਪਹਿਲਾਂ ਚੋਣ ਕਮਿਸ਼ਨ ਦੀ ਟੀਮ ਤਾਮਿਲਨਾਡੂ ਜਾਣ ਵਾਲੀ ਸੀ। ਹੁਣ ਆਂਧਰਾ ਪ੍ਰਦੇਸ਼ ਤੋਂ ਬਾਅਦ ਤਾਮਿਲਨਾਡੂ ਦਾ ਦੌਰਾ ਕਰੇਗੀ। ਇਹਨਾਂ ਸੂਬਿਆਂ ਵਿੱਚ ਲੋਕ ਸਭਾ ਦੀਆਂ 25 ਅਤੇ ਕ੍ਰਮਵਾਰ 39 ਸੀਟਾਂ ਨੇ। ਇੱਕ ਨਿਊਜ਼ ਏਜੰਸੀ ਦੇ ਮੁਤਾਬਕ ਚੀਫ ਇਲੈਕਸ਼ਨ ਕਮਿਸ਼ਨਰ ਤੇ ਇਲੈਕਸ਼ਨ ਕਮਿਸ਼ਨਰ ਸਾਰੇ ਸੂਬਿਆਂ ਤੇ ਯੂਟੀ ਦਾ ਦੌਰਾ ਕਰਨਗੇ ਜਾਂ ਨਹੀਂ, ਫਿਲਹਾਲ ਹਾਲੇ ਤੈਅ ਨਹੀਂ ਹੋਇਆ। ਲੇਕਿਨ ਉਹਨਾਂ ਸੂਬਿਆਂ ਨੂੰ ਛੱਡ ਕੇ ਜਿਹੜੇ ਹਾਲ ਵਿੱਚ ਵਿਧਾਨ ਸਭਾ ਚੋਣਾਂ ਹੋਈਆਂ ਨੇ, ਲੋਕ ਸਭਾ ਚੋਣਾਂ ਨੂੰ ਲੈ ਕੇ ਡਿਪਟੀ ਇਲੈਕਸ਼ਨ ਕਮਿਸ਼ਨਰ ਤੇ ਦੂਸਰੇ ਸੀਨੀਅਰ ਅਧਿਕਾਰੀਆਂ ਦੀ ਇੱਕ ਟੀਮ ਪਹਿਲਾਂ ਹੀ ਸਾਰੇ ਸੂਬਿਆਂ ਦਾ ਦੌਰਾ ਕਰ ਚੁੱਕੀ ਹੈ। ਫਿਲਹਾਲ ਦੇਸ਼ ਦਾ ਖਬਰਨਾਮਾ ਇੱਥੇ ਸਮਾਪਤ ਕਰਦੇ ਹਾਂ। ਵਧੇਰੇ ਖਬਰਾਂ ਜਾਣਨ ਲਈ ਇਸੇ ਤਰ੍ਹਾਂ ਦੇਖਦੇ ਰਹੋ ABC Punjab. ਧੰਨਵਾਦ।